ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੱਲਬਾਤ ਆਪਾਂ ਕਰ ਰਹੇ ਹਾਂ ਜੂਨ ਚੁਰਾਸੀ ਦੇ ਘੱਲੂਘਾਰੇ ਦੇ ਬਾਰੇ। ਸੋ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ ਦੋਸਤੋ ਕਿ ਹਮਲੇ ਤੋਂ ਪਹਿਲਾਂ ਕਿੱਦਾਂ ਚੱਕਰਬਾਜ਼ੀ ਪਈ ਫੌਜ ਦੀ ਤੇ ਇਹਨਾਂ ਨੇ ਕਿੱਦਾਂ ਮੀਟਿੰਗਾਂ ਕੀਤੀਆਂ, ਕੀ ਵਿਉਂਤਬੰਦੀ ਬਣਾਈ, ਸਾਰੀ ਗੱਲਬਾਤ ਕਰਾਂਗੇ। ਹਮਲੇ ਤੋਂ ਪਹਿਲਾਂ ਦਾ ਜੋ ਸਿਸਟਮ ਹੈ ਉਹ ਦੱਸਾਂਗੇ ਤੁਹਾਨੂੰ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਅਪ੍ਰੈਲ ਉੱਨੀ ਸੌ ਚੁਰਾਸੀ ਦੇ ਵਿੱਚ ਉਸ ਸਮੇਂ ਜਿਹੜਾ ਕਿ ਫੌਜ ਦਾ ਮੁਖੀ ਸੀਗਾ A S Vaidya, general A S Vaidya, ਪੱਛਮੀ ਕਮਾਂਡ ਦਾ ਕਮਾਂਡਰ ਜਨਰਲ ਕੇ ਸੁੰਦਰ ਜੀ, ਇਹਨੇ ਅੰਮ੍ਰਿਤਸਰ ਵਿਖੇ ਪੰਦਰਾਂ ਡਿਵੀਜ਼ਨ ਦੇ ਕੋਰ ਕਮਾਂਡ ਦਾ ਦੌਰਾ ਕਰਿਆ ਔਰ ਡਿਵੀਜ਼ਨ ਦੇ ਅਲੱਗ-ਅਲੱਗ ਅਧਿਕਾਰੀਆਂ ਤੇ ਇਲਾਵਾ ਬੀ ਐਸ ਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰੀ। ਇਹ ਮੀਟਿੰਗ ਪੰਜਾਬ 'ਚ ਫੌਜ ਦੀ ਤਾਇਨਾਤੀ ਬਾਰੇ ਸੀ। ਇੱਥੇ ਬੀ ਐਸ ਐਫ ਦੇ ਡੀ I ਜੀ ਜੀ ਐਸ ਪੰਧੇਰ, ਇਹਨੇ ਇਸ ਮਸਲੇ ਤੇ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਸੀ। ਫੌਜੀ ਅਫਸਰਾਂ ਦੀ ਇਹ ਮੀਟਿੰਗ ਸਧਾਰਨ ਜਾਂ ਅਚਾਨਕ ਨਹੀਂ ਸੀ, ਕਿਉਂਕਿ ਇਸੇ ਸਮੇਂ ਕੇਂਦਰ ਸਰਕਾਰ ਨੇ ਨੀਮ ਫੌਜੀ ਦਲ ਐਸ ਐਸ ਐਫ ਇਹਦੇ ਜਵਾਨਾਂ ਨੂੰ ਹਰਿਮੰਦਰ ਸਾਹਿਬ ਚੋਂ ਖਾੜਕੂਆਂ ਨੂੰ ਬਾਹਰ ਕੱਢਣ ਦੇ ਨਿਰਦੇਸ਼ ਦਿੱਤੇ ਔਰ ਇਹ ਫੌਜ ਕੈਬਨਿਟ ਸੈਕਟਰੀਏਟ ਹੇਠ ਆਉਂਦੀ ਆ। ਪਹਿਲਾਂ ਇਹਦਾ ਹੈੱਡਕੁਆਟਰ ਯੂਪੀ ਦੇ ਚਕਰਾਤਾ 'ਚ ਸੀ, ਇਸ ਸਮੇਂ ਉੱਤਰਾਖੰਡ 'ਚ ਹੈ। ਹੁਣ ਇਸ ਫੋਰਸ ਨੂੰ ਐਸਟੈਬਲਿਸ਼ਮੈਂਟ ਬਾਈ ਵਜੋਂ ਵੀ ਜਾਣਿਆ ਜਾਂਦਾ। ਇਹ ਵੀ ਕਿਹਾ ਜਾਂਦਾ ਕਿ ਇੱਥੇ ਚਕਰਾਤਾ ਵਿਖੇ ਹੀ ਹਰਿਮੰਦਰ ਸਾਹਿਬ ਦਾ ਮਾਡਲ ਬਣਾ ਕੇ ਫੌਜ ਨੇ ਹਮਲਾ ਕਰਨ ਲਈ ਰਿਹਰਸਲ ਕਰੀ ਸੀ। ਔਰ ਉਸ ਸਮੇਂ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਇਹਨੇ ਕੁਝ ਪੱਤਰਕਾਰਾਂ ਨੂੰ ਦੱਸਿਆ ਤਾਂ ਕਿ ਫੌਜੀ ਕਾਰਵਾਈ ਤੋਂ ਲਗਭਗ ਦਸ ਦਿਨ ਪਹਿਲਾਂ ਇੰਦਰਾ ਗਾਂਧੀ ਉਹਨਾਂ ਕੋਲ ਆਈ ਤੇ ਕਿਹਾ ਕਿ ਹਰਿਮੰਦਰ ਸਾਹਿਬ ਵਿਖੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਫੌਜੀ ਬਲ ਵਰਤ ਕੇ ਗ੍ਰਿਫਤਾਰ ਕਰਨ ਲਈ ਮੇਰੇ ਉੱਪਰ ਚਾਰ ਚਫੇਰਿਓਂ ਦਬਾਅ ਵਧ ਰਿਹਾ। ਤਾਂ ਗਿਆਨੀ ਜੈਲ ਸਿੰਘ ਨੇ ਇਹ ਵੀ ਕਿਹਾ ਕਿ ਮੈਂ ਉਹਨੂੰ ਹਰਿਮੰਦਰ ਸਾਹਿਬ ਅੰਦਰ ਫੌਜ ਨਾ ਭੇਜਣ ਬਾਰੇ ਸਲਾਹ ਦਿੱਤੀ ਸੀ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਹਾਲਾਤ ਨਾਲ ਨਜਿੱਠਣ ਲਈ ਹੋਰ ਵੀ ਰਸਤੇ ਆ। ਛੱਬੀ ਤੇ ਸਤਾਈ ਮਈ ਉੱਨੀ ਸੌ ਚੁਰਾਸੀ ਇਹਨੂੰ ਪੱਛਮੀ ਕਮਾਂਡ ਦੇ ਉਸ ਸਮੇਂ ਦੇ ਮੁਖੀ ਜਨਰਲ ਸੁੰਦਰ ਜੀ ਨੂੰ ਦਿੱਲੀ 'ਚ ਵਿਚਾਰ ਵਟਾਂਦਰੇ ਲਈ ਸੱਦਿਆ ਗਿਆ ਤੇ ਉਹਨੂੰ ਦੱਸਿਆ ਗਿਆ ਕਿ ਆਉਂਦੇ ਦਿਨਾਂ 'ਚ ਫੌਜ ਦੀ ਵਰਤੋਂ ਕੀਤੀ ਜਾ ਸਕਦੀ ਹੈ। ਜਨਰਲ ਸੁੰਦਰ ਜੀ ਨੇ ਖੁਦ ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਕਮਲ ਸੰਧੂ ਨੂੰ ਦੱਸਿਆ ਸੀ, ਜਦੋਂ ਉਹ ਨੀਲਾ ਤਾਰਾ ਤੋਂ ਸਿਰਫ ਦੋ ਦਿਨ ਬਾਅਦ ਅੱਠ ਜੂਨ ਨੂੰ ਚੰਡੀਗੜ੍ਹ ਦੇ ਵਿੱਚ ਉਹਦੇ ਆਰਮੀ ਹੈੱਡਕੁਆਟਰ ਚੰਡੀ ਮੰਦਰ ਦੇ ਵਿੱਚ ਮਿਲਿਆ ਸੀ। ਔਰ ਇੰਦਰਾ ਗਾਂਧੀ ਨੇ ਦੋ ਜੂਨ ਨੂੰ ਐਲਾਨ ਕਰਤਾ ਸੀ ਕਿ ਪੰਜਾਬ ਅੰਦਰ ਫੌਜ ਭੇਜੀ ਜਾ ਰਹੀ ਹੈ, ਜਦਕਿ ਪੰਜਾਬ ਅੰਦਰ ਫੌਜ ਦੀ ਹਲਚਲ ਮਈ ਦੇ ਅਖੀਰ 'ਚ ਸ਼ੁਰੂ ਹੋ ਗਈ ਸੀ। ਪੰਜਾਬ ਪੁਲਿਸ ਦਾ ਸੀਨੀਅਰ ਅਧਿਕਾਰੀ ਸਰਦਾਰ ਐਮ ਪੀ ਐਸ ਔਲਖ, ਇਹਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਤੇ ਕਿਹਾ ਕਿ ਮਈ ਦੇ ਅਖੀਰਲੇ ਹਫ਼ਤੇ ਫੌਜ ਨੇ ਪੂਰੀ ਤਰ੍ਹਾਂ ਕਮਾਂਡ ਸੰਭਾਲ ਲਈ ਸੀ ਔਰ ਆਰਮੀ ਹੈੱਡਕੁਆਟਰ ਤੋਂ ਦਰਬਾਰ ਸਾਹਿਬ ਦੇ ਨੇੜੇ ਟੈਲੀਫੋਨ ਐਕਸਚੇਂਜ ਦੀਆਂ ਤਾਰਾਂ ਵੀ ਵਿਛਾਈਆਂ ਗਈਆਂ ਸੀ।
ਜੋ ਸਮਝਿਆ ਜਾਂਦਾ ਕਿ ਉਸ ਸਮੇਂ ਫੌਜ ਦੇ ਨਿੱਜੀ ਸੰਪਰਕ ਦੇ ਸਾਧਨ ਵਜੋਂ ਵਿਛਾਈਆਂ ਗਈਆਂ ਸੀ। ਉਧਰ ਬ੍ਰਿਗੇਡੀਅਰ ਓਂਕਾਰ ਸਿੰਘ ਗੁਰਾਇਆ, ਜਿਹੜੇ ਉਸ ਸਮੇਂ ਅੰਮ੍ਰਿਤਸਰ ਦੇ ਵਿੱਚ ਪੰਦਰਾਂ ਡਿਵੀਜ਼ਨ ਵਿਖੇ ਕਰਨਲ ਐਡਮਿਨਿਸਟ੍ਰੇਸ਼ਨ ਦੇ ਵਜੋਂ ਤਾਇਨਾਤ ਸੀਗਾ, ਉਹਨੇ ਵੀ ਦੱਸਿਆ ਕਿ ਉਨੱਤੀ ਮਈ ਦੀ ਦੁਪਹਿਰ ਨੂੰ ਜਦ ਉਹ ਆਪਣੇ ਦਫ਼ਤਰ ਜਾ ਰਿਹਾ ਸੀ ਤਾਂ ਉਹ ਪੈ- ਪੈਂਟਰੀ ਨਿਸ਼ਾਨ ਵਾਲੀਆਂ ਗੱਡੀਆਂ ਨੂੰ ਵੇਖ ਕੇ ਹੈਰਾਨ ਰਹਿ ਗਿਆ ਔਰ ਇਹ ਗੱਡੀਆਂ ਨੌਂ ਡਿਵੀਜ਼ਨ ਦੀਆਂ ਸੀਗੀਆਂ, ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਪੈਂਥਰ ਸਟੇਡੀਅਮ ਦੇ ਨੇੜੇ ਕਾਫੀ ਗਿਣਤੀ 'ਚ ਖੜੀਆਂ ਸੀ। ਉਸ ਸਮੇਂ ਤੱਕ ਉਹਨਾਂ ਨੂੰ ਜਾਂ ਉਹਨਾਂ ਦੇ ਅਧਿਕਾਰੀਆਂ ਨੂੰ ਨੌਂ ਡਿਵੀਜ਼ਨ ਦੀ ਹਲਚਲ ਬਾਰੇ ਕੋਈ ਜਾਣਕਾਰੀ ਨਹੀਂ ਸੀ। ਉਸੇ ਸ਼ਾਮ ਸ਼ਾਮ ਨੂੰ ਪੰਜ ਕੁ ਵਜੇ ਪੰਦਰਾਂ ਡਿਵੀਜ਼ਨ ਦਾ ਜੀਓਸੀ ਮੇਜਰ ਜਨਰਲ ਜਗਦੀਸ਼ ਸਿੰਘ ਜਮਵਾਲ, ਇਹਨੇ ਸੀਨੀਅਰ ਸਟਾਫ ਦੀ ਕਾਨਫਰੰਸ ਸੱਦੀ, ਜਿੱਥੇ ਉਹਨਾਂ ਨੇ ਨੌਂ ਡਿਵੀਜ਼ਨ ਨੂੰ ਅੰਮ੍ਰਿਤਸਰ ਭੇਜਣ ਦਾ ਜ਼ਿਕਰ ਕਰਿਆ ਔਰ ਉਹਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਸਾਰੀ ਪ੍ਰਸ਼ਾਸਕੀ ਅਤੇ ਥਾਂ ਟਿਕਾਣਿਆਂ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਜਨਰਲ ਕੇ ਐਸ ਬਰਾੜ ਫੌਜੀ ਕਾਰਵਾਈ ਦੇ ਤੱਥਾਂ ਨੂੰ ਅਤੇ ਥਾਂ ਟਿਕਾਣਿਆਂ ਬਾਰੇ ਜਿਹੜੀ ਮਤਲਬ ਕਿ ਤੱਥ ਸੀਗੇ ਉਹਨੂੰ ਲੁਕਾਉਣ ਖਾਤਰ ਝੂਠ ਬੋਲਦਾ। ਉਹ ਕਹਿੰਦਾ ਕਿ ਇਕੱਤੀ ਮਈ ਨੂੰ ਇਹ ਸਾਕਾ ਨੀਲਾ ਤਾਰਾ ਦੀ ਮੁਹਿੰਮ ਨਾਲ ਮੇਰੀ ਜ਼ਿੰਮੇਵਾਰੀ ਜੁੜੀ, ਉਸ ਸਮੇਂ ਤੱਕ ਮੈਨੂੰ ਕਹਿੰਦਾ ਕੋਈ ਜਾਣਕਾਰੀ ਨਹੀਂ ਸੀ। ਜਦ ਕਿ ਨੌਂ ਡਿਵੀਜ਼ਨ ਜਿਹਦਾ ਹੈੱਡਕੁਆਟਰ ਮੇਰਠ 'ਚ ਹੈ ਔਰ ਇਹਦਾ ਜੀਓਸੀ ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਤਾ, ਜੋ ਕਹਿ ਰਿਹਾ ਕਿ ਮੈਨੂੰ ਹੋਣ ਵਾਲੀ ਕਿਸੇ ਕਾਰਵਾਈ ਦਾ ਇਕੱਤੀ ਮਈ ਤੱਕ ਕੋਈ ਪਤਾ ਨਹੀਂ ਸੀ, ਪਰ ਇਹਦੀ ਨੌਂ ਡਿਵੀਜ਼ਨ ਉਨੱਤੀ ਮਈ ਨੂੰ ਮੇਰਠ ਤੋਂ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਅੰਮ੍ਰਿਤਸਰ ਕਿਵੇਂ ਪਹੁੰਚ ਗਈ? ਔਰ ਉੱਨੀ ਡਿਵੀਜ਼ਨ ਦਾ ਜੀਓਸੀ ਜਨਰਲ ਜੰਵਾਲ, ਇਹਨੇ ਆਪਣੇ ਸਟਾਫ ਨੂੰ ਉਸੇ ਦਿਨ ਦੱਸਿਆ ਕਿ ਕੁਲਦੀਪ ਬਰਾੜ ਦੀ ਕਮਾਂਡ ਹੇਠਲੀ ਨੌਂ ਡਿਵੀਜ਼ਨ ਦੀ ਫੌਜ ਨੂੰ ਖਾਸ ਤੌਰ ਤੇ ਤੈਨਾਤ ਕੀਤਾ ਜਾ ਰਿਹਾ। ਫਿਰ ਬਰਾੜ ਕਿਵੇਂ ਕਹਿ ਰਿਹਾ ਕਿ ਮੈਨੂੰ ਇਹਦੇ ਬਾਰੇ ਕੁਝ ਵੀ ਪਤਾ ਨਹੀਂ ਸੀ? ਸੋ ਇਹ ਤੋਂ ਪਹਿਲਾਂ ਹੀ ਵੱਖ-ਵੱਖ ਥਾਵਾਂ ਤੋਂ ਫੌਜ ਅੰਮ੍ਰਿਤਸਰ ਪਹੁੰਚ ਰਹੀ ਸੀ, ਜਿਵੇਂ ਝਾਂਸੀ ਤੋਂ ਨੌਂ ਉੱਨੀ ਮਰਾਠਾ ਬਟਾਲੀਅਨ ਅੰਮ੍ਰਿਤਸਰ ਪਹੁੰਚ ਚੁੱਕੀ ਸੀ। ਅਸਲ ਮਾ ਫੌਜੀ ਕਾਰਵਾਈ ਦੇ ਸੰਕੇਤ ਉਨੱਤੀ ਮਈ ਨੂੰ ਹੀ ਚੰਡੀ ਮੰਦਿਰ ਵਿਖੇ ਮਿਲਣੇ ਸ਼ੁਰੂ ਹੋ ਗਏ ਸੀ। ਜੀਓਸੀ ਲੈਫਟੀਨੈਂਟ ਗੌਰੀ ਸ਼ੰਕਰ, ਇਹਦੀ ਕਮਾਂਡ ਹੇਠ ਪਾਕਿਸਤਾਨ ਨਾਲ ਲੱਗਦਾ ਬਾਰਡਰ ਇਹ ਵੀ ਪੂਰੀ ਤਰ੍ਹਾਂ ਸੀਲ ਕਰਤਾ ਸੀ, ਤਾਂ ਕਿ ਹਰਿਮੰਦਰ ਸਾਹਿਬ ਤੇ ਕੀਤੀ ਜਾਣ ਵਾਲੀ ਕਾਰਵਾਈ ਦਾ ਪਾਕਿਸਤਾਨ ਕੋਈ ਫਾਇਦਾ ਨਾ ਚੁੱਕ ਲਵੇ। ਮਈ ਚੁਰਾਸੀ ਦੇ ਅੰਤ 'ਚ ਉਸ ਸਮੇਂ ਫੌਜ ਦਾ ਮੁਖੀ ਵੈਦਿਆ ਤਾ, ਜਨਰਲ ਵੈਦਿਆ, ਇਹਨੇ ਸ਼੍ਰੀਨਗਰ 'ਚ ਫੌਜੀ ਅਫਸਰਾਂ ਦੀ ਮੀਟਿੰਗ ਵਿਖੇ ਖੁਲਾਸਾ ਕੀਤਾ ਕਿ ਦੇਸ਼ ਅੰਦਰ ਕਹਿ ਲਈਏ ਵੀ ਤੋੜ ਫੋੜ ਦੀਆਂ ਕਾਰਵਾਈਆਂ ਕਰਨ ਵਾਲੀਆਂ ਤਾਕਤਾਂ ਵਿਰੁੱਧ ਲੜਨ ਦਾ ਸੱਦਾ ਦਿੱਤਾ। ਇੱਦਾਂ ਹੀ ਇੱਕ ਜੂਨ ਨੂੰ ਇੰਦਰਾ ਗਾਂਧੀ ਨੇ ਮੱਧ ਪ੍ਰਦੇਸ਼ ਦੇ ਵਿਜੈਪੁਰ 'ਚ ਬੋਲਦਿਆਂ ਵੀ ਕਿਹਾ ਕਿ ਪੰਜਾਬ ਵਿੱਚ ਹੋ ਰਹੀ ਹਿੰਸਾ ਨਾਲ ਰਾਸ਼ਟਰ ਸ਼ਰਮਿੰਦਾ ਹੈ। ਫੌਜ ਦਾ ਜਨਰਲ ਤੇ ਭਾਰਤੀ ਪ੍ਰਧਾਨ ਮੰਤਰੀ ਵੱਲੋਂ ਅਜਿਹੇ ਭਾਸ਼ਣ ਦੇ ਕੇ ਸਾਕਾ ਨੀਲਾ ਤਾਰਾ ਆਪਰੇਸ਼ਨ ਕਰਨ ਦੀ ਵਿਉਂਤਬੰਦੀ ਪੂਰੀ ਉਲੀਕੀ ਸੀ। ਇਹਦੇ ਬਾਰੇ ਸੰਤ ਭਿੰਡਰਾਂ ਵਾਲਿਆਂ ਨੂੰ ਵੀ ਬਰਾਬਰ ਜਾਣਕਾਰੀ ਸੀ ਕਿ ਅੰਮ੍ਰਿਤਸਰ ਵਿਖੇ ਫੌਜ ਵੱਲੋਂ ਕੀਤੀ ਜਾ ਰਹੀ ਘੇਰਾਬੰਦੀ ਦਾ ਕੀ ਅਰਥ ਹੈ। ਇਸੇ ਦੌਰਾਨ ਅੰਮ੍ਰਿਤਸਰ ਦੇ ਵਿੱਚ ਫੌਜ ਦੇ ਪੰਦਰਾਂ ਡਿਵੀਜ਼ਨ ਹੈੱਡਕੁਆਟਰ ਵਿਖੇ ਫੌਜੀ ਅਫਸਰਾਂ ਦੀ ਮੀਟਿੰਗ ਹੋਈ, ਜਿਨ੍ਹਾਂ 'ਚ ਮੇਜਰ ਜਨਰਲ ਕੇ ਐਸ ਬਰਾੜ, ਇਹਦੇ ਜੂਨੀਅਰ ਬ੍ਰਿਗੇਡੀਅਰ ਨੇਕੀ ਤਲਵਾੜ, ਜੋ ਕਿ ਹਫ਼ਤਾ ਪਹਿਲਾਂ ਮੇਰਠ ਤੋਂ ਅੰਮ੍ਰਿਤਸਰ ਪਹੁੰਚਿਆ ਸੀ, ਇਹ ਵੀ ਸ਼ਾਮਲ ਹੋਏ ਸੀ।
ਜੇਕਰ ਕੇ ਐਸ ਬਰਾੜ ਨੂੰ ਇਸ ਕਾਰਵਾਈ ਦਾ ਇੱਕ ਜੂਨ ਨੂੰ ਪਤਾ ਲੱਗਦਾ ਤਾਂ ਇਹਦੇ ਜੂਨੀਅਰ ਨੇਕੀ ਤਲਵਾੜ ਇੱਕ ਹਫ਼ਤਾ ਪਹਿਲਾਂ ਹੀ ਕਿਵੇਂ ਪਹੁੰਚ ਗਏ? ਇਹ ਤੋਂ ਸਾਫ਼ ਪਤਾ ਲੱਗਦਾ ਕਿ ਕੇ ਐਸ ਬਰਾੜ ਝੂਠ ਬੋਲਦਾ, ਕਿਉਂਕਿ ਇੱਕ ਜੂਨ ਨੂੰ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਤੈਨਾਤ ਫੋਰਸਾਂ ਵੱਲੋਂ ਗੋਲਾਬਾਰੀ ਦੌਰਾਨ ਗਿਆਰਾਂ ਬੰਦੇ ਮਾਰੇ ਜਾ ਚੁੱਕੇ ਸੀ। ਦੋ ਜੂਨ ਨੂੰ ਸ਼ਾਮ ਚਾਰ ਵਜੇ ਨੌਂ ਇਨਫੈਂਟਰੀ ਡਿਵੀਜ਼ਨ ਨੂੰ ਪੱਛਮੀ ਕਮਾਂਡ ਹੈੱਡਕੁਆਟਰ ਤੋਂ ਨਿਰਦੇਸ਼ ਮਿਲੇ ਕਿ ਦਰਬਾਰ ਸਾਹਿਬ ਦੇ ਆਲੇ ਦੁਆਲੇ ਬੀ ਐਸ ਐਫ ਤੇ ਸੀ ਆਰ ਪੀ ਦੇ ਘੇਰੇ ਨੂੰ ਮਜ਼ਬੂਤ ਕੀਤਾ ਜਾਵੇ। ਜਨਰਲ ਬਰਾੜ ਇਹਨੇ ਕਹਿ ਲਈਏ ਵੀ ਤਿੰਨ ਸੌ ਪੰਜਾਹ ਇਨਫੈਂਟਰੀ ਦੇ ਕਮਾਂਡਰ ਡੀ ਵੀ ਰਾਓ ਨਾਲ ਦਿਨ 'ਚ ਕਈ ਵਾਰ ਵਿਚਾਰ ਵਟਾਂਦਰਾ ਕਰਿਆ ਔਰ ਇਸ ਬ੍ਰਿਗੇਡ ਨੂੰ ਵੀ ਆਪਰੇਸ਼ਨ 'ਚ ਸ਼ਾਮਲ ਕਰ ਲਿਆ ਗਿਆ ਸੀ ਤੇ ਹੋਰ ਵੀ ਕਈ ਬਟਾਲੀਅਨ ਸਹਾਇਤਾ ਲਈ ਤਿਆਰ ਸੀਗੀਆਂ। ਬਾਰਾਂ ਬਿਹਾਰ ਇਨਫੈਂਟਰੀ ਬਟਾਲੀਅਨ ਇਹਨੇ ਲੈਫਟੀਨੈਂਟ ਕਰਨਲ ਕੇ ਐਸ ਰੰਧਾਵਾ ਨੇ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਤੈਨਾਤ ਬੀ ਐਸ ਐਫ ਤੇ ਸੀ ਆਰ ਪੀ ਐਫ ਨੂੰ ਹੁਕਮ ਦਿੱਤਾ ਕਿ ਉਹਨਾਂ ਦੀ ਅਗਵਾਈ ਫੌਜ ਕਰੂਗੀ। ਦਰਬਾਰ ਸਾਹਿਬ ਤੇ ਹਮਲਾ ਕਰਨ ਲਈ ਦੇਸ਼ ਭਰ ਚੋਂ ਜਿਨ੍ਹਾਂ ਚੋਣਵੇਂ ਕਮਾਂਡੋਆਂ ਨੂੰ ਚੁਣਿਆ ਗਿਆ, ਉਹਨਾਂ 'ਚ B S F, C R P F ਤੋਂ ਇਲਾਵਾ ਨੌਂ ਡਿਵੀਜ਼ਨ, ਪੰਦਰਾਂ ਡਿਵੀਜ਼ਨ, ਸੋਲਾਂ ਡਿਵੀਜ਼ਨ ਇੰਜੀਨੀਅਰ ਤੇ ਫਾਇਰ ਕਮਾਂਡੋ, ਡਾਈਵਰਸ ਕਮਾਂਡੋ, ਗੋਤਾਖੋਰ, technical commando, ਤਿੰਨ ਸੌ ਪੰਜਾਹ infantry brigade, ਬਾਰਾਂ Bihar regiment, ਪੰਦਰਾਂ infantry, ਸੋਲਾਂ cavalry regiment, ਛੱਤੀ Madras regiment, A ten mech mechanised battalion, ਅੱਠ B M P infantry, ਨੌਂ Kumaon regiment, ਨੌਂ ਗੜਵਾਲ ਰੈਜੀਮੈਂਟ, ਪੰਦਰਾਂ ਕੁਮਾਊਂ। ਇਹਨਾਂ ਤੋਂ ਇਲਾਵਾ ਬਾਰਾਂ ਟੈਂਕ ਜੋ ਅਲੱਗ-ਅਲੱਗ ਥਾਵਾਂ ਤੇ ਖੜਾਏ ਹੋਏ ਸੀਗੇ ਤੇ ਜਿਨ੍ਹਾਂ ਚੋਂ ਅੱਠ ਟੈਂਕ ਕੰਪਲੈਕਸ ਦੇ ਅੰਦਰ ਭੇਜੇ ਗਏ। ਕਈ ਹੈਲੀਕਾਪਟਰ ਜਿਹਦੇ ਨਾਲ ਸਮੇਂ-ਸਮੇਂ ਚੱਲ ਰਹੀ ਕਾਰਵਾਈ ਦਾ ਨਿਰੀਖਣ ਕਰਦੇ ਰਹੇ। ਇਹ ਜਾਣਕਾਰੀ ਫੌਜੀ ਜਰਨੈਲਾਂ ਤੇ ਹੋਰ ਉੱਚ ਅਧਿਕਾਰੀਆਂ ਵੱਲੋਂ ਕੰਵਰ ਸੰਧੂ ਨਾਲ ਸਾਂਝੀ ਕੀਤੀ ਗਈ। ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਜੇਕਰ ਜਨਰਲ ਬਰਾੜ ਸਮੁੱਚੀ ਕਾਰਵਾਈ ਲਈ ਪੈਰ ਪੈਰ ਤੇ ਝੂਠ ਬੋਲ ਰਿਹਾ ਤਾਂ ਸਮੁੱਚੇ ਅਧਿਕਾਰੀ ਇਹਦੇ ਅਧਿਕਾਰੀਆਂ ਇਹਨਾਂ ਨੇ ਕਿੰਨੀ ਸੰਕੋਚਵੀਂ ਤੇ ਅਧੂਰੀ ਜਾਣਕਾਰੀ ਪੇਸ਼ ਕਰੀ ਹੋਊਗੀ। ਇੱਕ ਗੱਲ ਤਾਂ ਨਿਸ਼ਚੇਵਾਚਕ ਹੈ ਕਿ ਫੌਜ ਵੱਲੋਂ ਕੀਤੀ ਗਈ ਤਿਆਰੀ ਇਸ ਢੰਗ ਦੀ ਸੀ ਜਿਵੇਂ ਕਿਸੇ ਤਾਕਤਵਰ ਦੁਸ਼ਮਣ ਦੇਸ਼ ਨਾਲ ਲੜਾਈ ਲੜਨੀ ਹੋਵੇ। ਔਰ ਦੋਸਤੋ, ਇਸੇ ਦਰਮਿਆਨ ਜਦੋਂ ਕੇ ਐਸ ਬਰਾੜ ਨੇ ਫੌਜ, C R P F, B S F, Punjab police ਤੇ ਸਿਵਲ ਅਧਿਕਾਰੀਆਂ ਤੋਂ ਇਹ ਜਾਣਨ ਦਾ ਯਤਨ ਕਰਿਆ ਕਿ ਸੰਤ ਭਿੰਡਰਾਂ ਵਾਲੇ ਆਤਮ ਸਮਰਪਣ ਕਰਨਗੇ ਜਾਂ ਨਹੀਂ, ਜੇ ਕਰਨਗੇ ਤਾਂ ਕਿਹਨਾਂ ਹਾਲਾਤਾਂ 'ਚ ਕਰਨਗੇ, ਇਹਦੇ ਉੱਤੇ ਇੱਕ ਫੌਜੀ ਅਧਿਕਾਰੀ colonel Tripathi, N P S Aulakh, D I G Pandher, brigadier Onkar Singh Goraya, S P S P C I D Harjeet Singh Pandit, ਇਹਨਾਂ ਨੇ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਤਾ ਕਿ ਸੰਤ ਭਿੰਡਰਾਂ ਵਾਲੇ ਕਿਸੇ ਵੀ ਹਾਲਤ ਵਿੱਚ ਆਤਮ ਸਮਰਪਣ ਨਹੀਂ ਕਰਨਗੇ। ਜਦੋਂ ਅੰਮ੍ਰਿਤਸਰ ਦੇ ਡੀ ਸੀ ਗੁਰਦੇਵ ਸਿੰਘ ਬਰਾੜ ਨੇ ਵੀ ਕਿਹਾ ਕਿ ਫੌਜ ਨੂੰ ਕਿਸੇ ਗਲਤਫਹਿਮੀ 'ਚ ਨਹੀਂ ਰਹਿਣਾ ਚਾਹੀਦਾ, ਕਿਉਂਕਿ ਸੰਤ ਭਿੰਡਰਾਂ ਵਾਲੇ ਆਤਮ ਸਮਰਪਣ ਨਹੀਂ ਕਰਨਗੇ ਬਲਕਿ ਡਟਵਾਂ ਮੁਕਾਬਲਾ ਕਰਨਗੇ। ਅਜਿਹਾ ਨੁਕਸਾਨ ਵੀ ਹੋ ਸਕਦਾ ਕਿ ਜਿਹਦਾ ਫੌਜੀ ਅਫਸਰਾਂ ਨੂੰ ਅੰਦਾਜ਼ਾ ਨਹੀਂ। ਅਜਿਹੀਆਂ ਜਿਹੜੀਆਂ ਵਿਚਾਰਾਂ ਸੀ, ਇਹਨਾਂ ਨੂੰ ਸੁਣ ਕੇ ਬਰਾੜ ਸੀ ਜਿਹੜਾ ਜਨਰਲ ਪੂਰੀ ਤਰ੍ਹਾਂ ਭੜਕ ਗਿਆ।
ਉਹ ਕਹਿੰਦਾ ਕਿ ਕਿ ਤੁਸੀਂ ਫੌਜ ਦਾ ਮਨੋਬਲ ਡੇਗਣਾ ਚਾਹੁੰਦੇ ਹੋ? ਬਰਾੜ ਕਹਿੰਦਾ। ਉਹ ਕਹਿੰਦਾ ਜਦੋਂ ਮਸ਼ੀਨ ਗੰਨਾਂ ਮੂੰਹੋਂ ਅੱਗ ਉਗਲਦੀਆਂ ਨਾ, ਟੈਂਕਾਂ ਦੀ ਗੜਗੜਾਹਟ ਹੁੰਦੀ ਹੈ, ਤਾਂ ਵੱਡੇ ਵੱਡੇ ਟ੍ਰੇਨਡ ਸੂਰਮਿਆਂ ਦੀਆਂ ਪਤਲੂਨਾਂ ਗਿੱਲੀਆਂ ਹੋ ਜਾਂਦੀਆਂ, ਤਾਂ ਭਿੰਡਰਾਂਵਾਲਾ ਕੀ ਚੀਜ਼ ਹੈ? ਉਹ ਛੇਤੀ ਉਹ ਸਾਥੀਆਂ ਸਮੇਤ ਹੱਥ ਖੜੇ ਕਰਕੇ ਆਤਮ ਸਮਰਪਣ ਕਰ ਦੂਗਾ। ਤਾਂ ਸਰਦਾਰ ਗੁਰਦੇਵ ਸਿੰਘ ਬਰਾੜ ਨੇ ਕਿਹਾ ਕਿ ਤੇਰਾ ਵਹਿਮ ਹੈ ਇਹ। ਉਸ ਵੱਲੋਂ ਕਹੇ ਇਹ ਲਫ਼ਜ਼ ਫਿਰ ਬਾਅਦ ਮਾ ਸੱਚ ਸਾਬਤ ਹੋਏ। ਇਸ ਤੋਂ ਅੱਗੇ ਜਿਸ ਵੇਲੇ ਖਾਸਾ ਵਿਖੇ ਫੌਜੀ ਅਫਸਰਾਂ ਦੀ ਚੱਲ ਰਹੀ ਕਾਨਫਰੰਸ ਦੌਰਾਨ ਬੀ ਐਸ ਐਫ ਦਾ ਡੀ ਆਈ ਜੀ ਪੰਧੇਰ ਇਹਨੂੰ ਗੋਲਡਨ ਟੈਂਪਲ 'ਚ ਖਾੜਕੂਆਂ ਦੀ ਤਾਕਤ ਦਾ ਪਤਾ ਲਗਾਉਣ ਲਈ ਗੋਲੀ ਚਲਾਉਣ ਲਈ ਕਿਹਾ ਗਿਆ, ਤਾਂ ਉਹਨੇ ਗੋਲੀ ਚਲਾਉਣ ਤੋਂ ਸਾਫ਼ ਇਨਕਾਰ ਕਰਤਾ। ਇਸ ਕਾਨਫਰੰਸ ਸਮੇਂ ਸੀਨੀਅਰ ਫੌਜੀ ਤੇ ਸਿਵਲ ਅਧਿਕਾਰੀ ਮੌਜੂਦ ਸੀਗੇ। ਜੀ ਐਸ ਪੰਧੇਰ ਨੇ ਆਪਣੀ ਦਲੀਲ ਦਿੰਦਿਆਂ ਕਿਹਾ ਕਿ ਫੌਜ ਵੱਲੋਂ ਬੀ ਐਸ ਐਫ ਨੂੰ ਜੋ ਕੁਝ ਕਰਨ ਲਈ ਮਜਬੂਰ ਕੀਤਾ ਜਾ ਰਿਹਾ, ਇਹਦੇ ਨਾਲ ਪਾਸਾ ਪੁੱਠਾ ਪੈ ਸਕਦਾ। ਉਹ ਕਹਿੰਦਾ ਕਿ ਜੇਕਰ ਅਜਿਹਾ ਜ਼ਰੂਰੀ ਹੈ ਤਾਂ ਇਹਦੇ ਲਿਖਤੀ ਹੁਕਮ ਦਿੱਤੇ ਜਾਣ ਤਾਂ ਕਿ ਸਮਾਂ ਆਉਣ ਤੇ ਇਹਨਾਂ ਹੁਕਮਾਂ ਨੂੰ ਸਬੂਤ ਦੇ ਤੌਰ ਤੇ ਵਰਤਿਆ ਜਾ ਸਕੇ, ਕਿਉਂਕਿ sriharmandirsahib ਬਹੁਤ ਸਤਿਕਾਰਤ ਅਤੇ ਪਵਿੱਤਰ ਸਥਾਨ ਹੈ। ਇਸ ਲਈ ਉਸ ਉੱਪਰ ਕੀਤੀ ਜਾਣ ਵਾਲੀ ਫੌਜੀ ਕਾਰਵਾਈ ਲਈ ਸਾਨੂੰ ਸਭ ਨੂੰ ਜਵਾਬ ਦੇਣਾ ਪੈਣਾ। ਤਾਂ ਦੋਸਤੋ, ਡੀਆਈਜੀ ਪੰਧੇਰ ਵੱਲੋਂ ਇੱਦਾਂ ਦੀ ਸ਼ਬਦੀ ਬਹਿਸ ਨੂੰ ਦੇਖ ਕੇ ਉੱਥੇ ਮੌਜੂਦ ਅਧਿਕਾਰੀ ਹੈਰਾਨ ਰਹਿ ਗਏ। ਐਮ ਪੀ ਐਸ ਔਲਖ ਦੇ ਮੁਤਾਬਕ ਅਜਿਹੀ ਨਾ ਸੁਣ ਕੇ ਜਨਰਲ ਬਰਾੜ ਇੰਨੀ ਤੈਸ਼ ਵਿੱਚ ਆ ਗਿਆ ਕਿ ਉਹ ਡੀਆਈਜੀ ਪੰਧੇਰ ਦੀ ਕਹੀ ਹੋਈ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਔਰ ਜ਼ੋਰ ਦੀ ਮੇਜ਼ ਉੱਪਰ ਹੱਥ ਮਾਰ ਕੇ ਕਹਿਣ ਲੱਗਿਆ ਕਿ ਤੁਹਾਡੇ ਵੱਲੋਂ ਖੁੱਲ੍ਹੇ ਤੌਰ ਤੇ ਹੁਕਮ ਅਦੂਲੀ ਕੀਤੀ ਜਾ ਰਹੀ ਹੈ। ਪੰਧੇਰ ਨੇ ਫੇਰ ਵੀ ਕਿਹਾ ਕਿ ਜਿਹੜੀ ਕਾਰਵਾਈ ਤੁਸੀਂ ਕਰਨ ਜਾ ਰਹੇ ਹੋ ਮੇਰੇ ਖਿਆਲ 'ਚ ਸਰਾਸਰ ਗਲਤ ਹੈ, ਇਹਦੇ ਨਾਲ ਭਾਰੀ ਜਾਨੀ ਨੁਕਸਾਨ ਹੋਊਗਾ ਔਰ ਇਸ ਮਸਲੇ ਨੂੰ ਹੱਲ ਕਰਨ ਲਈ ਹੋਰ ਵੀ ਰਸਤੇ ਹੈ। ਘੱਟੋ ਘੱਟ ਕਰਫਿਊ ਖਤਮ ਕਰਨ ਕਰਕੇ ਆਮ ਸ਼ਰਧਾਲੂਆਂ ਨੂੰ ਉੱਥੋਂ ਵਾਪਸ ਜਾਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਬਾਕੀ ਇਸ ਕਾਰਵਾਈ ਤੋਂ ਉਪਰੰਤ ਪੈਦਾ ਹੋਣ ਵਾਲੇ ਭਿਆਨਕ ਹਾਲਾਤਾਂ ਨੂੰ ਤੁਸੀਂ ਨਜ਼ਰਅੰਦਾਜ਼ ਕਰ ਰਹੇ ਹੋ। ਇਸ ਤਰ੍ਹਾਂ ਜਦੋਂ ਆਪਸੀ ਤਲਖੀ ਵਧੀ ਤਾਂ ਡੀਆਈਜੀ ਪੰਧੇਰ ਨੇ ਆਪਣੇ ਸੀਨੀਅਰ ਅਧਿਕਾਰੀ ਬੀਰਬਲ ਨਾਥ ਨੂੰ ਲਿਖਤੀ ਰੂਪ 'ਚ ਕਿਹਾ ਕਿ ਮੈਨੂੰ ਅੱਜ ਤੋਂ ਇੱਕ ਮਹੀਨੇ ਲਈ ਛੁੱਟੀ ਤੇ ਭੇਜ ਦਿੱਤਾ ਜਾਵੇ, ਕਿਉਂਕਿ ਮੈਂ ਇਸ ਕਾਰਵਾਈ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਇਸ ਤੇ ਕੇਸ ਬਰਾੜ ਨੇ ਕਿਹਾ ਕਿ ਇਹਨੂੰ ਹੁਣੇ ਹੀ ਸਸਪੈਂਡ ਕੀਤਾ ਜਾਵੇ ਤੇ ਇਸ ਹਾਲਾਤ ਨੂੰ ਵੇਖਦਿਆਂ ਡੀਆਈਜੀ ਪੰਧੇਰ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ, ਕਿਉਂਕਿ ਉਹਨੇ ਲਿਖਿਆ ਸੀ ਕਿ ਇਸ ਅਹੁਦੇ ਤੇ ਇਸ ਜਗ੍ਹਾ ਇੱਕ ਪਲ ਵੀ ਮੈਂ ਹੋਰ ਨਹੀਂ ਰਹਿਣਾ ਚਾਹੁੰਦਾ। ਸੋ ਇਸੇ ਤਰ੍ਹਾਂ ਫੌਜ ਨੂੰ ਕਾਨੂੰਨੀ ਤੌਰ ਤੇ ਅੰਮ੍ਰਿਤਸਰ ਵਿਖੇ ਅਜਿਹੇ ਅਜਿਹੀ ਕਾਰਵਾਈ ਨੂੰ ਅੰਜਾਮ ਦੇਣ ਤੋਂ ਪਹਿਲਾਂ ਜ਼ਿਲ੍ਹੇ ਦੇ ਡੀਸੀ ਤੋਂ ਮਨਜ਼ੂਰੀ ਲੈਣੀ ਜ਼ਰੂਰੀ ਸੀ। ਇਸ ਲਈ ਉਹਨਾਂ ਨੇ ਡਿਪਟੀ ਕਮਿਸ਼ਨਰ ਸਰਦਾਰ ਗੁਰਦੇਵ ਸਿੰਘ ਬਰਾੜ ਨੂੰ ਕਿਹਾ ਕਿ ਤੁਸੀਂ ਫੌਜ ਨੂੰ ਲਿਖਤੀ ਰੂਪ 'ਚ ਦਿਓ ਕਿ ਅਜਿਹੀ ਕਾਰਵਾਈ ਕਰਨੀ ਜ਼ਰੂਰੀ ਹੈ। ਇਸ ਗੱਲ ਤੋਂ ਜਿਹੜੀ ਅੰਮ੍ਰਿਤਸਰ ਸਾਹਿਬ ਦਾ ਡੀਸੀ ਗੁਰਦੇਵ ਸਿੰਘ ਬਰਾੜ ਇਹਨੇ ਸਾਫ਼ ਇਨਕਾਰ ਕਰਤਾ।
ਉਹ ਕਹਿੰਦਾ ਕਿ ਮੇਰੀ ਅੰਤਰਾਤਮਾ ਮੈਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ, ਮੈਂ ਇੱਕ ਸਿੱਖ ਹੁੰਦਿਆਂ ਹੋਇਆਂ ਬਿਨਾਂ ਕਿਸੇ ਵੱਡੇ ਕਾਰਨ ਹੀ sriharmandirsahib ਉੱਪਰ ਹਮਲਾ ਕਰਨ ਦੀ ਲਿਖਤੀ ਸਹਿਮਤੀ ਦੇਵਾਂ। ਇੱਦਾਂ ਕਹਿੰਦਾ ਹਰਗਿਜ਼ ਨਹੀਂ ਹੋ ਸਕਦਾ। ਹਾਲਾਤ 'ਤੇ ਕਾਬੂ ਪਾਉਣ ਲਈ ਸਰਦਾਰ ਬਰਾੜ ਨੂੰ ਛੁੱਟੀ 'ਤੇ ਭੇਜ ਦਿੱਤਾ ਗਿਆ ਤੇ ਉਹਨਾਂ ਦੀ ਥਾਂ ਫਿਰ ਰਮੇਸ਼ ਚੰਦਰ singh ਨੂੰ ਡੀ ਸੀ ਲਾਇਆ ਗਿਆ। ਪਰ ਬਰਾੜ ਦੇ ਅਜਿਹਾ ਕਰਨ ਦੇ ਨਾਲ ਫੌਜ ਦੇ ਕੁਝ ਹੋਰ ਗੈਰ ਸਿੱਖ ਅਧਿਕਾਰੀਆਂ ਉੱਪਰ ਵੀ ਅਜਿਹਾ ਅਸਰ ਪਿਆ ਕਿ ਉਹ ਹਰਿਮੰਦਰ ਸਾਹਿਬ ਉੱਪਰ ਹਮਲਾ ਕਰਨ ਤੋਂ ਝਿਜਕਣ ਲੱਗੇ, ਜਿਹਦਾ ਕੁਲਦੀਪ ਬਰਾੜ ਨੇ ਬੜਾ ਬੁਰਾ ਮਨਾਇਆ ਤੇ ਸੋਚਣ ਲੱਗਿਆ ਕਿ ਇਹਨਾਂ ਹਾਲਾਤਾਂ 'ਚ ਕਾਮਯਾਬੀ ਕਿਵੇਂ ਮਿਲ ਸਕਦੀ ਹੈ। ਪਰ ਉਹਨੇ ਆਪਣੇ ਸੀਨੀਅਰ ਅਧਿਕਾਰੀਆਂ ਨਾਲ ਦੁਬਾਰੇ ਤੋਂ ਸਾਰੀ ਯੋਜਨਾ ਬਣਾਈ ਤੇ ਇੱਦਾਂ ਦੇ ਬੰਦਿਆਂ ਨੂੰ ਇਸ ਕਾਰਵਾਈ 'ਚੋਂ ਪਿੱਛੇ ਕਰਨ ਦਾ ਫੈਸਲਾ ਲੈ ਲਿਆ, ਜੋ sriharmandirsahib ਤੇ ਫੌਜੀ ਕਾਰਵਾਈ ਕਰਨ ਲਈ ਮਾਨਸਿਕ ਤੌਰ ਤੇ ਤਿਆਰ ਨਹੀਂ ਸਨ। ਉਹਨੇ ਗੁੱਸੇ 'ਚ ਵੀ ਕਿਹਾ ਕਿ ਤੁਸੀਂ ਮੁੱਠੀ ਭਰ ਲੋਕਾਂ ਤੋਂ ਡਰਦੇ ਹੋ, ਕੀ ਤੁਸੀਂ ਨਹੀਂ ਸਮਝਦੇ ਕਿ ਤੋਪਾਂ ਦੀ ਗੜਗੜਾਹਟ ਤੇ ਅੱਗ ਵਰ੍ਹਾਉਂਦੇ ਗੋਲਿਆਂ ਦੀ ਮਾਰ ਸਾਹਮਣੇ ਇਹ ਅਖੌਤੀ ਖਾੜਕੂ ਪਲਾਂ ਵਿੱਚ ਹਥਿਆਰ ਸੁੱਟ ਜਾਣਗੇ, ਬਾਕੀ ਇਹ ਸਭ ਕੁਝ ਤੁਹਾਡੇ ਸਾਹਮਣੇ ਆ ਜਾਊਗਾ। ਤਾਂ ਦੋਸਤੋ, ਹਰਿਮੰਦਰ ਸਾਹਿਬ ਦੇ ਨੇੜੇ ਇੱਕ ਬਿਲਡਿੰਗ ਤੇ ਫੌਜ ਨੇ ਆਪਣਾ ਇੱਕ ਅਜਿਹਾ ਹੈੱਡਕੁਆਟਰ ਬਣਾਇਆ ਹੋਇਆ ਤਾ ਜਿੱਥੋਂ ਹਰਿਮੰਦਰ ਸਾਹਿਬ ਕੰਪਲੈਕਸ ਦੀ ਪੂਰੀ ਨਿਗਰਾਨੀ ਕੀਤੀ ਜਾ ਸਕਦੀ ਸੀ। ਜਨਰਲ ਸੁੰਦਰ ਜੀ, ਮੇਜਰ ਬਰਾੜ ਤੇ ਹੋਰ ਅਧਿਕਾਰੀਆਂ ਨੇ ਉੱਥੇ ਪਹੁੰਚ ਕੇ ਇਹਦਾ ਜਾਇਜ਼ਾ ਲਿਆ ਤੇ ਅਗਲੀ ਕੀਤੀ ਜਾਣ ਵਾਲੀ ਕਾਰਵਾਈ ਤੇ ਵਿਚਾਰ ਕੀਤਾ। ਇੱਥੋਂ ਹੀ ਉਹਨਾਂ ਨੇ ਸਕੀਮ ਬਣਾਈ ਕਿ ਫੌਜ ਦੇ ਕੁਝ ਅਧਿਕਾਰੀਆਂ ਨੂੰ ਭੇਸ ਬਦਲ ਕੇ ਹਰਿਮੰਦਰ ਸਾਹਿਬ ਦੀ ਸੀ I D ਕਰਨ ਲਈ ਭੇਜਿਆ ਜਾਵੇ। ਪਰ ਫੌਜ ਦੇ ਕੁਝ ਅਜਿਹੇ ਅਧਿਕਾਰੀ ਜੋ ਪਹਿਲਾਂ ਸੀ I D ਵਜੋਂ ਹਰਿਮੰਦਰ ਸਾਹਿਬ ਦੇ ਅੰਦਰ ਡਿਊਟੀ ਨਿਭਾ ਚੁੱਕੇ ਸੀ, ਉਹਨਾਂ ਨੇ ਅਜਿਹਾ ਕਰਨ ਨੂੰ ਭਾਰੀ ਖਤਰਾ ਦੱਸਿਆ। ਉਹ ਉਹਨਾਂ ਨੇ ਇਹ ਵੀ ਕਿਹਾ ਕਿ ਅੰਦਰ ਭੇਜੇ ਜਾਣ ਵਾਲੇ ਜਵਾਨ ਵਾਪਸ ਜਿਉਂਦੇ ਨਹੀਂ ਪਰਤ ਸਕਦੇ, ਬਲਕਿ ਅੰਦਰਲੇ ਜਿਹੜੇ singh ਹੈ ਉਹਨਾਂ ਵੱਲੋਂ ਇਹਨਾਂ ਨੂੰ ਫੜੇ ਜਾਣ ਤੇ ਇਹ ਫੌਜ ਵੱਲੋਂ ਕੀਤੀ ਜਾਣ ਵਾਲੀ ਕਾਰਵਾਈ ਦਾ ਖੁਲਾਸਾ ਉਹਨਾਂ ਕੋਲ ਕਰ ਸਕਦੇ। ਇਸ ਲਈ ਇਹ ਸਕੀਮ ਇੱਥੇ ਹੀ ਰੋਕ ਦਿੱਤੀ ਗਈ। ਪਰ ਇੱਥੇ ਹੀ ਬਹਿ ਕੇ ਇਹਨਾਂ ਫੌਜੀ ਅਧਿਕਾਰੀਆਂ ਨੇ ਵੱਡੀ ਕਾਰਵਾਈ ਨੂੰ ਅੰਜਾਮ ਦੇਣ ਦਾ ਫੈਸਲਾ ਕਰ ਲਿਆ। ਫੌਜੀ ਜਰਨੈਲਾਂ ਤੇ ਹੋਰ ਉੱਚ ਅਧਿਕਾਰੀਆਂ ਵੱਲੋਂ ਸਮੁੱਚੀ ਵਿਉਂਤਬੰਦੀ ਬਣਾਈ ਗਈ ਕਿ ਕੁਝ ਗੋਤਾਖੋਰ ਕਮਾਂਡੋ ਸਰੋਵਰ ਵਿੱਚ ਦੀ ਤੈਰ ਕੇ ਹਰਿਮੰਦਰ ਸਾਹਿਬ ਪਹੁੰਚਣਗੇ ਤੇ ਵੱਡੀ ਗਿਣਤੀ 'ਚ ਮੁੱਖ ਘੰਟਾ ਘਰ ਦਰਵਾਜ਼ੇ ਰਾਹੀਂ ਪ੍ਰਵੇਸ਼ ਕਰਕੇ ਅਕਾਲ ਤਖਤ ਸਾਹਿਬ ਨੂੰ ਘੇਰਾ ਪਾਉਣਗੇ ਤੇ ਦੂਜੇ ਪਾਸੇ ਗੁਰੂ ਰਾਮਦਾਸ ਸਰਾਂ, ਗੁਰੂ ਨਾਨਕ ਨਿਵਾਸ ਆਦਿ ਇਲਾਕੇ ਤੇ ਫੌਜ ਨੇ ਕਬਜ਼ਾ ਕਰਨਾ ਤੇ ਨਾਲ ਜੇ ਥੋੜ੍ਹਾ ਬਹੁਤ ਕਿਸੇ ਬਿਲਡਿੰਗ ਨੂੰ ਨੁਕਸਾਨ ਹੁੰਦਾ ਤਾਂ ਉਹਦੀ ਤੁਰੰਤ ਮੁਰੰਮਤ ਕਰਨੀ ਹੈ। ਜਨਰਲ ਬਰਾੜ ਨੇ ਇੱਕ ਵਾਰ ਫੇਰ ਦੱਸਿਆ ਕਿ ਇਹ ਕੋਈ ਬਹੁਤ ਵੱਡਾ ਆਪਰੇਸ਼ਨ ਨਹੀਂ, ਬਲਕਿ ਛੋਟੀ ਜਿਹੀ ਕਾਰਵਾਈ ਹੈ ਜਿਹਨੂੰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੁਕੰਮਲ ਕਰ ਲਿਆ ਜਾਊਗਾ। ਇਹ ਚੱਕਰਬਾਜ਼ੀ ਪਾਈ ਸੀ ਫੌਜ ਨੇ ਪਹਿਲਾਂ ਜੰਗ ਹੋਣ ਤੋਂ।